ਗੱਲ ਹੋਈ ਤੁਹਾਡੇ ਨਾਲੇ ਸਾਡਾ ਸੋਚ ਥੋੜਾ ਕੀ ਮੇਰਾ ਨਾਮ ਆਸ਼ਾ ਰਾਣੀ ਹੈ ਮੈਂ ਦਵਾਈ ਲੈਣ ਆਈ ਸੀ ਹਸਪੀਟਲ ਸਿਵਲ ਹਸਪੀਟਲ ਤੇ ਫਿਰ ਬਾਅਦ ਵਿੱਚ ਮੈਂ ਸ਼ਰਮਾ ਦੇਖੋ ਲਾਈਆਂ ਦਵਾਈ ਲੈਣ ਦੁਕਾਨ ਤੇ ਉੱਥੇ ਇੱਕ ਬੰਦਾ ਖੜਾ ਸੀਗਾ ਉਹਨੇ ਮੇਰੇ ਤੋਂ ਰਾਧਾ ਸੁਆਮੀ ਦਾ ਡੇਰਾ ਦਾ ਪੁੱਛਿਆ ਤੇ ਮੈਂ ਕਿਹਾ ਵੀ ਮੈਂ ਜਾਣਦੀ ਨਹੀਂ ਮੈਨੂੰ ਨਹੀਂ ਪਤਾ ਕਿੱਥੇ ਹੈਗਾ ਫਿਰ ਮੈਂ ਸੜਕ ਕ੍ਰੋਸ ਕਰਕੇ ਹਸਪੀਟਲ ਮੈਂ ਕਿਹਾ ਮੈਂ ਤਾਂ ਦਵਾਈ ਲੈਣ ਆਈ ਮੈਂ ਤਾਂ ਡਾਕਟਰ ਨੂੰ ਦਵਾਈ ਦਿਖਾਣ ਜਾਣਾ ਤੇ ਜਾਣ ਲੱਗੀ ਆ ਤੇ ਪਿੱਛੇ ਇੱਕ ਲੇਡੀ ਨੇ ਮੈਨੂੰ ਆਵਾਜ਼ ਮਾਰ ਕੇ ਬੁਲਾ ਲਿਆ ਵਾਪਸ ਬਿਰੋ ਕੋ ਕੋ ਮੈਂ ਕਹਣੀ ਮੈਂ ਨਹੀਂ ਆਣਾ ਤੁਸੀਂ ਆ ਜਾਓ ਉਹ ਮੇਰੇ ਵੱਲ ਆ ਗਈ ਉਹ ਕਹਿੰਦੀ ਇਹ ਤਾਂ ਬਹੁਤ ਪੁੰਚ ਹੈ ਬਾਬਾ ਜੀ ਨੇ ਇਹ ਬਹੁਤ ਕਰਨੀ ਵਾਲੇ ਨੇ ਇਹ ਐਦਾਂ ਕਰ ਦਿੰਦੇ ਨੇ ਬੰਦੇ ਨੂੰ ਉਤਾਰ ਦਿੰਦੇ ਨੇ ਤੁਹਾਡੇ ਵੀ ਸਾਰੇ ਕੰਮ ਹੋ ਜਾਣਗੇ ਸਿੱਧੇ ਪੈਣਗੇ ਸਭ ਕੁਝ ਹੋਏਗਾ ਹਾਂ ਤੁਸੀਂ ਇੱਕ ਵਾਰੀ ਮੈਨੂੰ ਵੀ ਇਹਨਾਂ ਤੋਂ ਕਹਿ ਕੇ ਤਾਂ ਮੈਨੂੰ ਵੀ ਕੁਝ ਦੁਆ ਦਿਓ ਮੈਂ ਕਿਹਾ ਮੈਂ ਕਿਹੜਾ ਜਾਣਦੀ ਹਾਂ ਤੁਸੀਂ ਜਾ ਕੇ ਗੱਲ ਕਰ ਲਓ ਅਥੇ ਨਹੀਂ ਤੁਸੀਂ ਤੁਹਾਡੇ ਨਾਲ ਗੱਲ ਕੀਤੀ ਮੈਨੂੰ ਤਾਂ ਮੇਰਾ ਮੈਂ ਦੋ ਵਾਰੀ ਬੁਲਾਇਆ ਮੈਂ ਇਹਨਾਂ ਬੋਲੇ ਨਹੀਂ ਤੇ ਤੁਸੀਂ ਭੈਣ ਜੀ ਕਹਿ ਕੇ ਮੇਰਾ ਵੀ ਕੰਮ ਕਰਾ ਦਿਓ ਮੈਂ ਕਿਹਾ ਮੈਂ ਤਾਂ ਆਪ ਨਹੀਂ ਜਾਣਦੀ ਮੈਨੂੰ ਕੀ ਪਤਾ ਕੌਣ ਨੇ ਮੈਂ ਕਿਹਾ ਸਤਸੰਗ ਦਾ ਪੁੱਛਦੇ ਨੇ ਕਹਿੰਦੀ ਨਹੀਂ ਇਹ ਸਤਸੰਗ ਘਰ ਹੈਗਾ ਅੱਡੇ ਵਾਲੇ ਪਾਸੇ ਮੈਂ ਕਿਹਾ ਵੀ ਤੁਸੀਂ ਉਹਨਾਂ ਨੂੰ ਦੱਸ ਦੋ ਉਹ ਵਿਚਾਰੇ ਬਜ਼ੁਰਗ ਪਰੇਸ਼ਾਨ ਹੋ ਰਹੇ ਨੇ ਮੈਨੂੰ ਨਹੀਂ ਸੀ ਪਤਾ ਤੇ ਉਹਨੇ ਫੇਰ ਇੰਨੇ ਤੋਂ ਬਜ਼ੁਰਗ ਫੇਰ ਵਾਪਸ ਆ ਗਏ ਉਹਨੇ ਜਨਾਨੀ ਨੇ ਹੱਥ ਮਾਰਿਆ ਉਹ ਸਾਡੇ ਵੱਲ ਆ ਗਏ ਫੇਰ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਕਿਹਾ ਕੀ ਕੀਤਾ ਕੀ ਨਹੀਂ ਮੈਨੂੰ ਨਹੀਂ ਪਤਾ ਫੇਰ ਕਹਿੰਦੇ ਚਲੋ ਫੇਰ ਆਪਾਂ ਪਿੰਡ ਤੁਹਾਡੇ ਕੋਲ ਪੈਸੇ ਮੈਂ ਕਿਹਾ ਬੱਚੇ ਦੇ ਪੈਸੇ ਘਰ ਹੀ ਐ ਮੈਂ ਤਾਂ ਉਹਨੇ ਕੀ ਲਿਆਈਆਂ ਦਵਾਈ ਲੈਣ ਆਈਆਂ ਦੋ ਤਿੰਨ ਹਜ਼ਾਰ ਹੀ ਲਿਆਈਆਂ ਵੀ ਜੇ ਡਾਕਟਰ ਨੇ ਦਵਾਈ ਮੈਂ ਕਿਹਾ ਦਵਾਈਆਂ ਮਹਿੰਗੀਆਂ ਆਂਦੀਆਂ ਮੇਰੀਆਂ ਤੇ 2000 ਹੈ ਮੇਰੇ ਕੋਲ ਮੈਂ ਕਿਹਾ ਕਹਿੰਦਾ ਬਾਕੀ ਮੈਂ ਕਿਹਾ ਪਾ ਪੈਸੇ ਤਾਂ ਘਰ ਹੀ ਹੁੰਦੇ ਨੇ ਮੈਂ ਕਿਹੜਾ ਲਈ ਆਂ ਕਹਿੰਦੇ ਚਲੋ ਫਿਰ ਘਰ ਚਲਦੇ ਆ ਤੁਹਾਡੀ ਬਰਕਤ ਹੋ ਜਾਏਗੀ ਬਹੁਤ ਜ਼ਿਆਦਾ ਤੁਹਾਡਾ ਸਭ ਕੁਝ ਵਧੇਗਾ ਕਾਰੋਬਾਰ ਵੀ ਵਧੇਗਾ ਫੁੱਲੇਗਾ ਕਹਿ ਕੇ ਆਟੋ ਕਿਤਾ ਇਥੋਂ ਸਾਲਮ ਆਨ ਜਾਂਦਾ ਵੀ ਅਸੀਂ ਵਾਪਸ ਵੀ ਇੱਥੇ ਆਣਾ ਉਹਨੇ ਭਾਈ ਨੇ ਪੁੱਛਿਆ ਕਿੰਨੀ ਦੇਰ ਲਾਓਗੇ ਤੁਸੀਂ ਉੱਥੇ ਘਰ ਅਸੀਂ ਕਿਹਾ 10 ਮਿੰਟ ਲੱਗਣੇ ਸਾਰੇ ਘਰ ਜਾ ਕੇ ਉਹਨਾਂ ਮੇਰੇ ਤੋਂ ਮੇਰੇ ਘਰ ਦੀ ਚਾਬੀ ਲਈ ਉਹਨੂੰ ਫੂਕਾ ਪਾਕਾ ਮਾਰੀਆਂ ਮੈਂ ਗੇਟ ਖੋਲ੍ਹਿਆ ਅੰਦਰ ਗਏ ਆ ਅੰਦਰ ਬੈਠ ਕੇ ਉਹਨਾਂ ਨੇ ਪਾਣੀ ਦੇ ਛਿੱਟੇ ਦਿੱਤੇ ਮੇਰੇ ਕਮਰੇ 'ਚ ਵੀ ਸਾਰੇ ਉਹਨਾਂ ਦੇ ਸਾਹਮਣੇ ਕਹਿੰਦਾ ਪੈਸੇ ਕੱਢੋ ਕਿੱਤੇ ਮੈਂ আলਮਾਰੀ ਖੋਲੀ ਮੁੰਡੇ ਦੀ ਜਿੰਨੀ ਕਮਾਈ ਸੀਗੀ ਜੋ ਇਹਨੇ ਪੈਸੇ ਰੱਖੇ ਸੀ ਦੁਕਾਨ ਦੀ ਸੇਲ ਉਹ ਸਾਰੀ ਕੱਢ ਕੇ ਮੈਂ ਦੇ ਦਿੱਤੀ ਮੈਂ ਕਿ ਆਈ ਹੈ ਮੈਂ ਅਲੱਗ-ਅਲੱਗ ਰੱਖੀ ਕਹਿੰਦਾ ਐਦਾਂ ਨਹੀਂ ਇੱਕ ਰਲਫਾਪੇ 'ਚ ਪਾ ਦਿਓ ਸਾਰੇ ਉਹ ਹੁਣੇ 2 ਲੱਖ ਰੁਪਈਆ ਤੇ ਫੇਰ ਕਹਿੰਦਾ ਨਹੀਂ ਜਿਹੜੇ ਹੋਰ ਆ ਉਹ ਵੀ ਦੇ ਦਿਓ ਤੇ ਉਹ 1.5 ਲੱਖ ਰੁਪਈਆ ਦੂਜੇ ਕਮਰੇ 'ਚ ਰੱਖਿਆ ਹੋਇਆ ਸੀਗਾ ਵੀ ਚਲੋ ਨਵੇਂ ਨੋਟ ਦਿੱਤਾ ਕਹਿੰਦੇ ਵੀ ਮੁੰਬਾਰ ਨੇ ਕਰਨ ਲਈ ਮੈਂ ਲੈ ਆਂਦੇ ਹੋਏ ਸੀ ਬੈਂਕ ਤੋਂ ਲੈ ਹੋਏ ਸੀਗੇ ਡੇਢ ਲੱਖ ਰੁਪਈਆ ਉਹ ਸੀਗਾ ਉਹ ਵੀ ਸਾਰਾ ਦੇ ਤਾਂ ਡੇਢ 2.5 ਲੱਖ ਰੁਪਈਆ ਸਭ ਇੱਕ ਪਰਸ ਚ ਅਲੱਗ ਸੀਗੇ ਉਹ ਵੀ ਕਹਿੰਦਾ ਸਾਰੇ ਦੇ ਦੋ ਜਿੰਨੇ ਵੀ ਹੈਗੇ ਰੱਖਿਓ ਨਾ ਬਿਲਕੁਲ ਕਹਿੰਦਾ ਨਹੀਂ ਤਾਂ ਫਿਰ ਤੁਹਾਡਾ ਉਹ ਕੰਮ ਸਹੀ ਨਹੀਂ ਚੱਲਣਾ ਸਾਰੇ ਪੈਸੇ ਜਿੰਨੇ ਹੈਗੇ ਜੋ 골ਡ ਆ ਉਹ ਵੀ ਮੈਂ ਕਿਹਾ 골ਡ ਤਾਂ ਸਾਡਾ ਘਰ ਹੁੰਦਾ ਹੀ ਨਹੀਂ ਅਸੀਂ ਰੱਖਿਆ ਹੀ ਨਹੀਂ ਉਹ 골ਡ ਤਾਂ ਸਾਰਾ ਮੈਂ ਕਿਹਾ ਉੱਥੇ ਆ ਨਾਲੇ ਮੇਰਾ ਨਹੀਂ ਕੁੜੀ ਦਾ ਵੀ ਆ ਬੱਚਿਆਂ ਦਾ ਕਹਿੰਦਾ ਸਾਰਾ ਕੱਢੋ ਤੇ ਤੁਹਾਡਾ ਸਾਰਾ ਕੁਝ ਹੋ ਜਾਏਗਾ ਵਧੀਆ ਵਾਧੂ ਹੋਏਗਾ ਬਰਕਤ ਪਾਊਗੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕੀਤਾ ਕੀ ਨਹੀਂ ਲੋਕਰ ਦੀ ਚਾਬੀ ਘਰ ਸੀਗੀ ਉਹ ਮੈਨੂੰ ਕਹਿੰਦੇ ਲੋਕਰ ਦੀ ਚਾਬੀ ਲੈ ਲਓ ਚੇਤੀ ਕਰੋ ਅਸੀਂ ਜਾਣਾ ਸਾਨੂੰ ਸਾਡੇ ਮਹਾਰਾਜ ਦਾ ਬਲਾਵਾ ਆਂਦਾ ਪਿਆ ਅੱਛਾ ਮੈਂ ਕਿਹਾ ਮੈਨੂੰ ਮੈਨਾਂ ਮੈਂ ਕਿਹਾ ਮੇਰਾ ਦਿਮਾਗ ਨਹੀਂ ਕੰਮ ਕਰਦਾ ਮੈਨੂੰ ਨਹੀਂ ਪਤਾ ਮੈਂ ਕਿੱਥੇ ਰੱਖੀ ਐ ਮੈਂ ਇੱਥੇ ਅੱਲਾ ਧੋਤਾ ਸੀਗਾ ਫਿਰ ਲੋਕਰ ਦੀ ਚਾਬੀ ਲੱਭੀ ਬੇਟੇ ਉਹਦੇ ਘਰ ਸਾਰਾ ਖੁੱਲਾ ਛੱਡ ਕੇ ਉਹਨਾਂ ਦੇ ਨਾਲ ਮੈਂ ਵਾਪਸ ਫੇਰ ਆ ਗਈਆਂ ਸ਼ਹਿਰ ਇੱਥੇ ਬੈਂਕ ਲੱਗੇ ਉਤਰੇ ਆ ਤੇ ਬੈਂਕ ਅੰਦਰ ਗਈਆਂ ਲੋਕਰ ਖੋਲਣ ਉਹ ਬਾਹਰ ਖੜੇ ਹੋ ਗਏ ਦੋਨੋਂ ਜਨਾਨੀ ਵੀ ਤੇ ਬੰਦਾ ਵੀ ਜਣਾਨੀ ਨੇ ਦੋ ਵਾਰੀ ਇੱਥੋਂ ਫੋਨ ਕੀਤਾ ਕਹਿੰਦੀ ਮੇਰਾ ਭਰਾ ਇੱਥੇ ਰਹਿੰਦਾ ਮੈਂ ਕਿਹਾ ਤੂੰ ਆਪਣਾ ਨੰਬਰ ਦੇ ਦੇ ਮੈਨੂੰ ਕਿ ਚੱਲ ਜੇ ਕੋਈ ਗੱਲ ਹੋਏਗੀ ਬੰਦਾ ਕਰ ਲੈਂਦਾ ਹੈ ਕਹਿੰਦੀ ਅੱਛਾ ਉਹਨੇ ਨੰਬਰ ਵੀ ਨਹੀਂ ਦਿੱਤਾ ਕੋਈ ਗੱਲ ਨਹੀਂ ਹੋਈ ਸਾਡੀ ਤੇ ਫਿਰ ਉਹ ਬੈਂਕ ਚ ਗਈਆਂ ਉਹ ਕਹਿੰਦੇ ਲੰਚ ਟਾਈਮ ਹੋਇਆ ਆਂਟੀ ਉਦੋਂ 2:35 ਹੋਏ ਸੀਗੇ ਵੀ 3 ਵਜੇ ਖੁੱਲਣਾ ਤੁਸੀਂ 3 ਵਜੇ ਆ ਜਿਓ ਫਿਰ ਮੈਂ ਕਿਹਾ ਚੱਲ ਮੈਂ ਫੋਟੋ ਖਚਾਣੀ ਆਪਣੀ ਫਿਰ ਮੈਂ ਫੂਜੀ ਵਾਲਿਆਂ ਦੇ ਚਲੇਗੀ ਉੱਥੋਂ ਮੈਂ ਆਪਣੀ ਪਾਸਪੋਰਟ ਸਾਈਜ਼ ਫੋਟੋ ਖਚਾਈ ਵੀ ਫਾਰਮਾਂ ਤੇ ਲਗਣੀ ਆ ਹੈ ਕਹਿੰਦਾ ਕਿਹੜਾ ਫਾਰਮ ਆ ਮੈਂ ਕਿਹਾ ਵੀ ਸਾਨੂੰ ਇੱਥੇ ਗਵਰਨਮੈਂਟ ਵਾਲੋ ਕਾਂਦੇ ਵੀ ਬਾਲਿਆਂ ਦਾ ਘਰ ਹੈ ਜਿਨ੍ਹਾਂ ਦਾ ਉਹਨਾਂ ਨੂੰ ਪੈਸੇ ਮਿਲਣੇ ਵੀ ਫਾਰਮ ਭਰ ਦੋ ਤੇ ਮੈਂ ਕਿਹਾ ਮੈਂ ਤਾਂ ਉਹਦੇ ਵਾਸਤੇ ਫੋਟੋ ਕਰਾਣੀ ਹੈ ਕਹਿੰਦਾ ਅੱਛਾ ਤੁਸੀਂ ਕਰਾ ਕਰਾ ਲਿਆਈ ਮੈਂ ਕਿਹਾ ਹਾਂ ਮੈਂ ਕਰਾ ਲਈ ਫਿਰ ਆ ਕੇ ਉਹਨਾਂ ਨੇ ਕਹਿੰਦਾ ਚਲੋ ਤੇਰਾ ਇਹ ਅੱਗੇ ਜੂਸ ਦੀ ਰੈੜੀ ਤੇ ਕਹਿੰਦਾ ਚਲੋ ਜੂਸ ਪੀਨੇ ਆ ਮੈਂ ਕਿਹਾ ਚਲੋ ਜੂਸ ਪੀ ਲਓ ਮੈਂ ਉਹਨਾਂ ਨੂੰ ਵੀ ਪਿਆਇਆ ਮੈਂ ਵੀ ਪੀਤਾ ਫਿਰ ਇੰਨੇ ਬੈਠੇ ਬੈਠੇ ਉੱਥੇ 15 ਮਿੰਟ ਅਸੀਂ ਬੈਠੇ ਰਹੇ ਤੇ ਉਹ ਜਨਾਨੀ ਕਹਿੰਦੀ ਕਿ ਭਾਈ ਕਹੇ ਮੈਨੂੰ ਜੇ ਦੇਰ ਹੁੰਦੀ ਹੈ ਮੈਂ ਜਾਣਾ ਤੇ ਮੈਂ ਕਿਹਾ ਵੀ 3:00 ਵਜੇ ਖੁੱਲ ਲੂਗਾ ਹੁਣ ਲਾਕਰ ਤਾਂ ਹੀ ਖੁੱਲਣਾ ਕਹਿੰਦਾ 3 ਕਹਿੰਦੀ 3:00 ਵਜੇ ਭੈਣ ਜੀ ਉਹਨੂੰ ਕਹਿੰਦਾ ਤੂੰ ਨਾਲ ਚੱਲ ਜਾ ਮੈਂ ਕਿਹਾ ਇਹਨੇ ਕੀ ਕਰਨਾ ਨਾਲ ਜਾ ਕੇ ਨਾ ਪੈ ਲੈ ਆਣੇ ਅਖੇ ਨਹੀਂ ਇਹ ਖੜ ਜੂਗੀ ਬਾਹਰ ਉਹ ਬਾਹਰ ਖੜੀ ਰਹੀ ਮੈਨੂੰ ਨਹੀਂ ਪਤਾ ਉਹਨੇ ਫੋਨ ਕੀਤਾ ਤੇ ਜੂਸ ਵਾਲੀ ਰੇੜੀ ਤੇ ਉਦੋਂ ਫੇ ਕੋਈ ਭਾਈ ਆਇਆ ਮੋਟਰਸਾਈਕਲ ਤੇ ਉਹ ਉਹਦੇ ਨਾਲ ਚਲਾ ਗਿਆ ਭਾਈ ਮੈਨੂੰ ਨਹੀਂ ਪਤਾ ਮੈਂ 3:00 ਵਜੇ ਬੈਂਕ ਚ ਲਾਕਰ ਖੋਲ ਕੇ ਪੈਸੇ ਕਢਾ ਕੇ ਲਈ ਮੇਰੇ ਮੁੰਡੇ ਦਾ ਵੀ ਫੋਨ ਆਇਆ ਵੀ ਮੰਮੀ ਤੂੰ ਬੈਂਕ ਆਈ ਏ ਕੀ ਕਰ ਤੂੰ ਕਿੱਥੇ ਐ ਮੈਂ ਕਿਹਾ ਮੈਂ ਸ਼ਹਿਰ ਆਈ ਸੀਗੀ ਕਹਿੰਦਾ ਬੈਂਕ ਕੀ ਕਰਦੇ ਹੋ ਮੈਂ ਕਿਹਾ ਮੈਂ ਉਹਨੂੰ ਝੂਠ ਬੋਲਤਾ ਵੀ ਮੈਂ ਐਂਟਰੀ ਕਰਾਣ ਆਈ ਆ ਤੇ ਮੈਂ ਉਹਨੂੰ ਸੱਚ ਨਹੀਂ ਦੱਸਿਆ ਕੁਝ ਵੀ ਮੈਂ ਘਰੋਂ ਪੈਸੇ ਲੈ ਆਈਆਂ ਜਾਂ ਤੇਰੇ ਵੀ ਪੈਸੇ ਦਿੱਤੇ ਆਪਣੇ ਵੀ ਜਾਂ ਮੇਰੇ ਨਾਲੇ ਹੋ ਰਿਹਾ ਮੈਨੂੰ ਪਤਾ ਹੀ ਨਹੀਂ ਮੈਂ ਕੀ ਕਰ ਰਹੀ ਆ ਕੁਝ ਨਹੀਂ ਮਨੂੰ ਮਤਲਬ ਪਤਾ ਲੱਗ ਗਿਆ ਨਹੀਂ ਤੇ ਮੈਂ ਤਾਂ ਕਦੀ ਕਿਸੇ ਨੂੰ ਰੁਪਈਆ ਨਹੀਂ ਦਿੰਦੀ ਤੇ ਉਹ ਮੇਰੇ ਤਾਂ ਸਾਰੇ ਪੈਸੇ ਵੀ ਫੇਰ ਮੈਂ ਗਹਿਣੇ ਸਾਰੇ ਜਿੰਨੇ ਕਹਿੰਦਾ ਛੱਡਣਾ ਨਹੀਂ ਕੁਝ ਵੀ ਸਾਰੇ ਗਹਿਣੇ ਕੱਢ ਲਈ ਜਿੰਨੇ ਵੀ ਸੀਗੇ ਕਹਿੰਦਾ ਉਹਦੇ ਚ ਲਫਾਫੇ ਚ ਪਾ ਕੇ ਲਿਆਇਓ ਮਤਲਬ ਲਫਾਫੇ ਚ ਹੀ ਪਾ ਕੇ ਲਿਆਈ ਆ ਉਹਨੇ ਥੈਲੇ ਚ ਉਸੇ ਚ ਪਾ ਲਿਆ ਜਿਹਦੇ ਚ ਪੈਸੇ ਸੀਗੇ ਫੇ ਜਿਹੜਾ ਮੇਰੇ ਕੋਲ ਪੈਸੇ ਵਾਲਾ ਪਰਸ ਸੀਗਾ ਛੋਟਾ ਉਹਦੇ ਚ 4-5000 ਰੁਪਏ ਉਹਦੇ ਚ ਸੀਗਾ ਕਹਿੰਦਾ ਇਹ ਵੀ ਇਹਦੇ ਵਿੱਚ ਹੀ ਪਾ ਦੋ ਮੈਂ ਕਿਹਾ ਇਹਦੇ ਚ ਤੁਮਨੇ ਵਰਤਦੀਆਂ ਵੀ ਇਹ ਹੀ ਦੇਣੇ ਜੂਸ ਵਾਲੇ ਨੂੰ ਵੀ ਉੱਚ ਹੀ ਦਿੱਤੇ ਕਹਿੰਦਾ ਨਹੀਂ ਹੁਣ ਇਹਨੂੰ ਵੀ ਇਹਦੇ ਚ ਪਾ ਦੋ ਲਫਾਫੇ ਚ ਜਿੰਨਾ ਜਿੰਨੀ ਵਾਜੀ ਕਿੰਨਾ ਸੋਨਾ ਸੀ ਕਿੰਨੇ ਪੈਸੇ ਸੀ ਸੋਨਾ ਭਾਜੀ ਹੋਣਾ 15 ਕਤੋਲੇ ਤੱਕ ਸਾਰੇ ਗਹਿਣੇ ਜੋ ਵੀ ਸੀਗਾ ਬੱਚੇ ਦੇ ਜਿੱਤੇ ਛੋਟੇ ਆਸੇ 4 4.5 ਲੱਖ ਰੁਪਏ ਆ ਕੈਸ਼ ਉਹ ਬੜਾ ਕੁਝ ਖੋਇਆ ਸੀ ਤੁਹਾਡੇ ਕੋਲ ਪਾਇਆ ਸੀ ਪਹੁੰਚਾਇਆ ਪਤਾ ਨਹੀਂ ਫੂਕ ਕਾ ਹੀ ਮਾਰਦਾ ਗਿਆ ਫੂਕਾਂ ਬਾੜੀਆਂ ਸੀ ਆਪਣੇ ਨਾਲ ਬਿਠਾਇਆ ਸੀ ਸੀਟ ਤੇ ਮੈਨੂੰ ਨਹੀਂ ਪਤਾ ਉਹਨੇ ਕੀ ਕੀਤਾ ਕੀ ਨਹੀਂ ਬਸ ਪੁਲਿਸ ਨੇ ਕੀ ਕਾਰਵਾਈ ਕੀਤੀ ਕਿਤੇ ਵਜਿ ਕਰਨਾ ਇਹ ਦੁਪਹਿਰੇ 3 ਵਜੇ ਹੋਈ ਫੇ ਮੈਂ ਮੰਦਿਰ ਤੱਕ ਗਈ ਆ ਪ੍ਰਿੰਸ ਨੂੰ ਦੇਖਣ ਮੈਨੂੰ ਉੱਥੇ ਦੇਖਿਆ ਨਹੀਂ ਫੋਨ ਮੈਂ ਇਹਨੂੰ ਕੀਤਾ ਨਹੀਂ ਡਰਦੀ ਨੇ ਪੁਲਿਸ ਨੇ ਕੀ ਕਾਰਵਾਈ ਕੀਤੀ ਕੁਝ ਨਹੀਂ ਕੀਤੀ ਉੱਥੇ ਰਿਪੋਰਟ ਹੀ ਲਿਖਾਈ ਇੱਥੇ ਪੀਸੀਆਰ ਵਾਲਿਆਂ ਨੂੰ ਫੋਨ ਕਰਾਇਆ ਸੀ ਜੂਸ ਵਾਲਿਆਂ ਨੇ ਤੇ ਉਹ ਫਿਰ ਪੀਸੀਆਰ ਵਾਲੇ ਆਏ ਉਹਨਾਂ ਨੇ ਸਾਨੂੰ ਕਹਿੰਦੇ ਤੁਸੀਂ ਨਾ ਇੱਥੇ ਸਦਰ ਚ ਚਲੇ ਜਾ ਤੁਹਾਡੇ ਪਿੰਡ ਨੂੰ ਉਹ ਥਾਣਾ ਲੱਗਦਾ ਉੱਥੇ ਤੁਸੀਂ ਨਾਮ ਪਤਾ ਨਹੀਂ ਕੀ ਦੱਸਿਆ ਸੀ ਉਹਦੇ ਕੋਲ ਚਲੇ ਜਾ ਉਹਨਾਂ ਨੇ ਲਿਖਣੀ ਆ ਕੋਈ ਐਫ ਆਰ ਕੋਈ ਤੁਹਾਡੀ ਹਾਂਜੀ ਅਸੀਂ ਲਾਪੜੇ ਵੱਲੋਂ ਲਿਖਾਤੀ ਹੁਣ ਪਤਾ ਨਹੀਂ ਉਹਨਾਂ ਨੇ ਲਿਖੀ ਕਿ ਨਹੀਂ ਇਹ ਗੱਲ ਹੋਈ ਆ ਬਾਕੀ ਹੱਥੀ ਮੇਰੇ ਤੋਂ ਸਾਰਾ ਕੁਝ ਹੀ ਲੱਗੇ ਉਹ ਥੱਲੇ ਦਾ ਥੱਲਾ ਮੈਨੂੰ ਕਹਿੰਦਾ 10 ਕਦਮ ਜਾ ਕੇ ਵਾਪਸ ਆਓ ਤੇ ਮੈਂ ਮੋਹਾਲੇ ਆ ਜਿਹੜੀ ਦੁਕਾਨ ਆ ਕੋਨੇ ਵਾਲੀ ਇੱਥੇ ਪਹੁੰਚੀ ਆ Merkezdeki bir kafede bir